ਗੁਰੂ ਪਿਆਰਿਓ, ਜਿਹੜਾ ਗੁਰਸਿੱਖ ਮਨ ਰੂਪੀ ਗੁਰ ਚਰਨਾਂ ਦੇ ਵਿੱਚ ਹਾਜ਼ਰੀ ਨਹੀਂ ਭਰਦਾ, ਉਹਦੀ ਹਾਜ਼ਰੀ ਗੁਰੂ ਸਾਹਿਬ ਜੀ ਪ੍ਰਵਾਨ ਨਹੀਂ ਕਰਦੇ। ਜਿਹੜਾ ਤਨ ਰੂਪੀ ਹਾਜ਼ਰੀ ਭਰਦਾ ਹੈ, ਉਹ ਹਮੇਸ਼ਾ ਵਿਸ਼ੇ ਵਿਕਾਰਾਂ ਦੇ ਵਿੱਚ ਭਟਕਦਾ ਰਹਿੰਦਾ ਹੈ, ਤੇ ਜਿਹਨੇ ਮਨ ਰੂਪੀ ਹਾਜ਼ਰੀ ਭਰੀ ਹੈ, ਉਹਨੂੰ ਸਤ ਸੰਗਤ ਪ੍ਰਾਪਤ ਹੁੰਦੀ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਮਾਝ ਰਾਗ 'ਚ ਸਮਝਾਉਂਦੇ ਨੇ, ਵਡਭਾਗੀ ਹਰ ਸੰਗਤ ਪਾਵਹਿ, ਭਾਗਹੀਨ ਭਰਮ ਚੋਟਾ ਖਾਵੈ। ਵਡਭਾਗੀ ਦਾ ਲਫ਼ਜ਼ੀ ਅਰਥ ਹੈ ਵੱਡੇ ਭਾਗਾਂ ਵਾਲਾ। ਵੱਡੇ ਭਾਗਾਂ ਵਾਲੇ ਮਨੁੱਖ ਪ੍ਰਭੂ ਦਾ ਮਿਲਾਪ ਕਰਨ ਵਾਲੇ ਸਾਧ ਸੰਗਤ ਪ੍ਰਾਪਤ ਕਰਦੇ ਹਨ। ਜਿਨ੍ਹਾਂ ਦੇ ਭਾਗ ਵੱਡੇ ਹੁੰਦੇ ਨੇ, ਜਿਨ੍ਹਾਂ ਦੇ ਕਰਮ ਚੰਗੇ ਹੁੰਦੇ ਨੇ, ਉਹਨਾਂ ਨੂੰ ਸਤ ਸੰਗਤ ਪ੍ਰਾਪਤ ਹੁੰਦੀ ਹੈ। ਉਹਨਾਂ ਨੂੰ ਗੁਰੂ ਦਾ ਨਾਲ ਮਿਲਾਪ ਦੀਆਂ ਸੰਗਤਾਂ ਪ੍ਰਾਪਤ ਹੁੰਦੀਆਂ ਨੇ। ਜਿਨ੍ਹਾਂ ਮਨੁੱਖਾਂ ਨੇ, ਜਿਨ੍ਹਾਂ ਸਰੀਰਾਂ ਨੇ ਗੁਰੂ ਦਾ ਨਾਮ ਜਪਿਆ ਹੈ, ਉਹਨਾਂ ਨੂੰ ਸਾਧ ਸੰਗਤ ਪ੍ਰਾਪਤ ਹੁੰਦੀ ਹੈ। ਭਾਗਹੀਨ ਭਰਮ ਚੋਟਾ ਖਾਵੈ। ਭਰਮ ਦਾ ਲਫ਼ਜ਼ੀ ਅਰਥ ਹੈ ਭਟਕਣਾ ਵਿੱਚ ਪੈ ਕੇ। ਪਰ ਨਿਭਾਗੇ ਬੰਦੇ, ਜਿਨ੍ਹਾਂ ਦੇ ਭਾਗ ਨਹੀਂ ਹੁੰਦੇ, ਉਹ ਹਮੇਸ਼ਾ ਭਟਕਣਾ ਦੇ ਵਿੱਚ ਰਹਿੰਦੇ ਨੇ, ਵਿਸ਼ੇ ਵਿਕਾਰਾਂ ਦੀਆਂ ਸੱਟਾਂ ਸਹਾਰਦੇ ਨੇ। ਉਹ ਸੰਸਾਰ ਦੇ ਵਿੱਚ ਵਿਸ਼ੇ ਵਿਕਾਰਾਂ ਦੀਆਂ ਸੱਟਾਂ ਸਹਾਰਦੇ ਨੇ, ਜਿਨ੍ਹਾਂ ਨੇ ਕਦੇ ਸਤ ਸੰਗਤ ਨਹੀਂ ਕੀਤੀ, ਜਿਨ੍ਹਾਂ ਦੇ ਭਾਗ ਨਹੀਂ। ਅੱਗੇ ਸਤਿਗੁਰੂ ਸਮਝਾਉਂਦੇ ਨੇ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਭਰੀਜੈ ਦਾ ਲਫ਼ਜ਼ੀ ਅਰਥ ਹੈ ਭਰ ਜਾਣ ਜਾਈਦਾ ਹੈ। ਚੰਗੀ ਕਿਸਮਤ ਤੋਂ ਬਿਨਾਂ ਸਾਧ ਸੰਗਤ ਨਹੀਂ ਮਿਲਦੀ। ਸਾਧ ਸੰਗਤ ਤੋਂ ਬਿਨਾਂ ਮਨੁੱਖ ਦਾ ਮਨ ਵਿਕਾਰਾਂ ਦੀ ਮੈਲ ਨਾਲ ਲਿਬੜਿਆ ਰਹਿੰਦਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਸਮਝਾਉਂਦੇ ਨੇ ਕਿ ਜਿਨ੍ਹਾਂ ਦੇ ਭਾਗ ਨਹੀਂ, ਉਹ ਹਮੇਸ਼ਾ ਭਟਕਦੇ ਹੀ ਰਹਿੰਦੇ ਨੇ। ਉਹਨਾਂ ਦੀ ਕਿਸਮਤ ਚੰਗੀ ਨਹੀਂ ਹੁੰਦੀ, ਉਹ ਉਹਨਾਂ ਨੂੰ ਕਦੇ ਸਤ ਸੰਗਤ ਨਹੀਂ ਮਿਲਦੀ, ਤੇ ਉਹਨਾਂ ਦਾ ਸਤ ਸੰਗਤ ਤੋਂ ਬਿਨਾਂ ਜਿਹੜਾ ਮਨ ਹੈ, ਉਹ ਵਿਸ਼ੇ ਵਿਕਾਰਾਂ ਦੀ ਮੈਲ ਦੇ ਨਾਲ ਭਰਿਆ ਰਹਿੰਦਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਚੁਗਲੀ, ਨਿੰਦਿਆ ਨਾਲ ਮਨ ਭਰਿਆ ਰਹਿੰਦਾ ਹੈ।
ਕਿਉਂਕਿ ਇਹਨਾਂ ਨੇ ਕਦੇ ਸਤ ਸੰਗਤ ਨਹੀਂ ਕੀਤੀ, ਮਨ ਰੂਪੀ ਗੁਰੂ ਘਰ ਹਾਜ਼ਰੀ ਨਹੀਂ ਭਰੀ। ਤੇ ਜਿਨ੍ਹਾਂ ਨੇ ਪਿਆਰਿਓ ਹਾਜ਼ਰੀਆਂ ਭਰੀਆਂ ਨੇ, ਉਹਨਾਂ ਨੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।